ਜੀ, ਜਿਹੜੇ ਚੱਕੀ ਦੇ ਕੰਢੇ ਕੋਲ ਕੋਲ ਰਹਿੰਦੇ ਪਏ ਨੇ, ਆਪਣਾ ਘਰ-ਬਾਰ ਖਾਲੀ ਕੀਤਾ ਜਾਵੇ। ਸ਼੍ਰੀਮਾਨ ਜੀ, ਜਿਹੜੇ ਚੱਕੀ ਦੇ ਕਿਨਾਰੇ ਕਿਨਾਰੇ ਰਹਿੰਦੇ ਪਏ ਨੇ, ਆਪਣਾ ਘਰ ਨੂੰ ਖਾਲੀ ਕੀਤਾ ਜਾਵੇ, ਬਾਹਰ ਆ ਜਾਣ।
ਪਠਾਨਕੋਟ ਵਿਖੇ ਚੱਕੀ ਦਰਿਆ ਵੱਖ-ਵੱਖ ਜਗ੍ਹਾ ਤੇ ਕਾਫੀ ਨੁਕਸਾਨ ਕਰ ਰਿਹਾ ਅਤੇ ਹੁਣ ਪ੍ਰਸ਼ਾਸਨ ਵੱਲੋਂ ਚੱਕੀ ਦਰਿਆ ਦੇ ਕੰਢੇ ਬਾਰਾਂ ਨੰਬਰ ਵਾਰਡ ਦੇ ਸਥਾਨਕ ਲੋਕਾਂ ਨੂੰ ਅਨਾਉਂਸਮੈਂਟ ਕਰਕੇ ਉੱਥੋਂ ਜਾਣ ਦੇ ਲਈ ਹਦਾਇਤ ਕੀਤੀ ਜਾ ਰਹੀ ਹੈ। ਬਾਰਾਂ ਨੰਬਰ ਵਾਰਡ ਦੇ ਕੁਝ ਘਰ ਚੱਕੀ ਦਰਿਆ ਦੇ ਕੰਢੇ ਹਨ, ਜਿਸ ਦੇ ਚਲਦੇ ਪ੍ਰਸ਼ਾਸਨ ਨੇ ਇਹਤਿਆਤ ਦੇ ਤੌਰ ਤੇ ਲੋਕਾਂ ਦੀ ਜਾਨ ਮਾਲ ਨੂੰ ਵੇਖਦੇ ਹੋਏ ਉਹਨਾਂ ਨੂੰ ਖਾਲੀ ਕਰਨ ਦੀ ਹਦਾਇਤ ਕੀਤੀ। ਪਰ ਲੋਕਾਂ ਦੇ ਵਿੱਚ ਇਹ ਰੋਸ ਹੈ ਕਿ ਉਹ ਹੁਣ ਕਿੱਥੇ ਜਾਣਗੇ? ਪ੍ਰਸ਼ਾਸਨ ਵੱਲੋਂ ਪਹਿਲਾਂ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ। ਇਸ ਬਾਰੇ ਸਥਾਨਕ ਲੋਕਾਂ ਨੇ ਕਿਹਾ ਕਿ ਚੱਕੀ ਦਰਿਆ ਦੇ ਕਾਰਨ ਉਹਨਾਂ ਨੂੰ ਇੱਥੋਂ ਉਠਾਇਆ ਜਾ ਰਿਹਾ, ਪਰ ਪ੍ਰਸ਼ਾਸਨ ਨੇ ਉਹਨਾਂ ਵੱਲ ਪਹਿਲਾਂ ਧਿਆਨ ਨਹੀਂ ਦਿੱਤਾ। ਹੁਣ ਉਹ ਕਿੱਥੇ ਜਾਣ? ਜਦਕਿ ਦੂਸਰੇ ਪਾਸੇ ਮੌਕੇ ਤੇ ਪੁੱਜੇ ਨਗਰ ਨਿਗਮ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕਿਹਾ ਕਿ ਇਹਨਾਂ ਦੇ ਰਹਿਣ ਦੇ ਲਈ ਨੰਗਲਪੁਰ ਪਿੰਡ ਦੇ ਵਿੱਚ ਇੰਤਜ਼ਾਮ ਕੀਤਾ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
Actually ਸਾਨੂੰ ਨਾ ਲਗਭਗ ਦੁਪਹਿਰੇ ਇੱਕ ਵਜੇ ਇਨਫੋਰਮੇਸ਼ਨ ਆਈ ਸੀ ਡੀਸੀ ਆਫਿਸ ਤੋਂ ਕਿ ਕਮਲ ਆਪਣੇ ਜ਼ੋਨ ਹੋਟਲ ਦੇ ਬੈਕ ਸਾਈਡ ਵਾਲਾ ਏਰੀਆ, ਉੱਥੇ ਚੱਕੀ 'ਚ ਬਹੁਤ ਜ਼ਿਆਦਾ ਪਾਣੀ ਆਉਣ ਕਾਰਨ ਇਹ ਡੇਂਜਰ ਏਰੀਆ 'ਚ ਆ ਗਿਆ। ਤੇ ਆਪਾਂ ਲਗਭਗ ਦਸ ਮਿੰਟਾਂ 'ਚ ਆਪਾਂ ਸਾਰੇ ਇੱਥੇ ਪਹੁੰਚੇ ਹਾਂ ਤੇ ਨਾਲ ਜਿਹੜੇ ਵੀ ਘਰ ਸੀਗੇ ਚੱਕੀ ਦੇ ਕੰਢੇ ਕੰਢੇ ਦੇ, ਆਪਾਂ ਉਹ ਇਵੈਕੂਏਟ ਕਰਾ ਰਹੇ ਹਾਂ। ਘਟਨਾ ਕੋਈ ਨਹੀਂ ਹੋਈ, ਪਰ ਆਪਾਂ for just for safety measure ਸਾਰਿਆਂ ਨੂੰ ਇਵੈਕੂਏਟ ਕਰਾਤਾ।
ਕਿੰਨੇ ਘਰ ਆ ਟੋਟਲ?
ਕਿ ਇਹ ਕੋਈ ਦਸ ਬਾਰਾਂ ਘਰ ਹੈਗੇ ਨੇ ਜਿਹੜੇ ਕੰਢੇ ਕੰਢੇ ਨੇ।
ਠੀਕ ਹੈ, ਤੇ ਇਹਨਾਂ ਦਾ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤਾ ਗਿਆ ਰਹਿਣ ਦਾ ਅੱਗੇ?
ਇਹ ਅ, ਆਪਣੇ ਬੀਡੀਪੀਓ ਸਾਹਿਬ ਆਪਣੀ ਇਵੈਕੂਏਸ਼ਨ ਟੀਮਸ ਭੇਜ ਰਹੇ ਨੇ ਵੀ ਜੋ ਵੀ ਹੁੰਦਾ ਜ਼ਰੂਰੀ ਸਮਾਨ ਹੈ, ਉਹ ਇੱਥੋਂ ਸ਼ਿਫਟ ਕਰ ਸਕਣ।
ਠੀਕ ਹੈ। ਤੇ ਅੱਗੇ ਕਿੱਥੇ ਇਹਨਾਂ ਦਾ ਪ੍ਰਬੰਧ ਕਿੱਥੇ ਕੀਤਾ ਜਾਏਗਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ?
ਇਹਦਾ ਪ੍ਰਬੰਧ ਇਵੈਕੂਏਸ਼ਨ ਸੈਂਟਰ ਸਾਡੇ ਬਣੇ ਆ, ਪਠਾਨਕੋਟ ਲਈ ਬਣਿਆ, ਇੱਧਰ ਆਪਣੇ ਅ, ਨੰਗਲਪੁਰ ਵੱਲ ਸੈਂਟਰ ਬਣਿਆ, ਉੱਥੇ ਉਹਨਾਂ ਦਾ ਪ੍ਰਬੰਧ ਸਾਰਾ ਕਰ ਦਿੱਤਾ ਗਿਆ।
ਠੀਕ। ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੋਭੀ ਭਾਜੀ।
ਭਾਈ, ਇਹ ਜਿਹੜਾ ਅ, ਬਰਸਾਤ ਦੇ ਕਾਰਨ ਜਿਹੜੀ ਸਮੱਸਿਆ ਰਹੀ, ਕੀ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪ੍ਰਸ਼ਾਸਨ ਨਾਲ ਸਾਨੂੰ ਸਿਰਫ ਇੱਕੋ ਮੈਸੇਜ ਦਿੱਤਾ ਗਿਆ ਕਿ ਆਪਣੇ ਆਪਣੇ ਘਰ ਖਾਲੀ ਕਰ ਦਿਓ। ਉਸ ਤੋਂ ਇਲਾਵਾ ਕੋਈ ਸਾਡੀ ਕੋਈ ਹੈਲਪ ਨਹੀਂ ਕੀਤੀ। ਤੇ ਪਾਣੀ ਜਿਹੜਾ ਪਿਛਲੇ ਡੇਢ ਦੋ ਮਹੀਨੇ ਤੋਂ ਵੱਧ ਰਿਹਾ ਹੌਲੀ ਹੌਲੀ, ਇਹ ਤੁਸੀਂ ਦੇਖ ਸਕਦੇ ਹੋ, ਪਾਣੀ ਦੇਖੋ ਕਿੱਥੇ ਤੱਕ ਚੱਲ ਗਿਆ। ਅਸੀਂ ਕੱਲ ਸਵੇਰ ਦੇ ਤਿੰਨ ਵਜੇ ਦੇ ਉੱਠੇ ਦੇ ਆ ਜੀ, ਨਾ ਅਸੀਂ ਰੋਟੀ ਖਾਧੀ ਆ, ਨਾ ਕੋਈ ਪਾਣੀ ਪੀਤਾ ਆ, ਤੇ ਨਾ ਹੀ ਕੱਪੜੇ ਸਾਡੇ ਗਿੱਲੇ ਹੋ ਗਏ ਆ। ਹੁਣ ਅਸੀਂ ਰੇਨਕੋਟ ਪਾ ਕੇ ਘੁੰਮੇ ਦੇ ਆ ਕਿ ਬਾਰਿਸ਼ ਇੰਨੀ ਜ਼ਿਆਦਾ ਵੱਧ ਗਈ ਹੈ।
ਕਿੰਨੇ ਘਰ ਆ ਇੱਥੇ ਟੋਟਲ ਜਿਹੜੇ ਖਾਲੀ ਹੋ ਰਹੇ ਆ?
ਇੱਥੇ ਹਜੇ ਸਿਰਫ ਇੱਕ ਘਰ, ਉਹ ਸਾਹਮਣੇ ਜਿਹੜਾ ਬਿਲਕੁਲ ਢਾਹ ਦੇ ਨਾਲ ਘਰ ਹੈ। ਤਿੰਨ ਘਰ ਜਿਹੜੇ ਖਾਲੀ ਹੋ ਗਏ ਆ, ਉਹਨਾਂ ਨੇ ਸਮਾਨ ਵੀ ਖਾਲੀ ਕਰਤਾ।
ਹਾਂ,
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਰਹਿਣ ਦਾ ਇੰਤਜ਼ਾਮ ਕੀਤਾ ਗਿਆ ਫਿਲਹਾਲ?
ਕੁਛ ਨਹੀਂ ਕੀਤਾ ਸਾਡਾ ਪ੍ਰਸ਼ਾਸਨ, ਕੋਈ ਆਈ ਨਹੀਂ ਹਜੇ, ਸਿਰਫ ਉਹਨਾਂ ਦੀ ਇੱਕ ਗੱਡੀ ਆਈ ਆ, ਉਹ ਕਹਿ ਰਹੇ ਵੀ ਘਰ ਘਰ ਖਾਲੀ ਕਰ ਦਿਓ।
ਤੇ ਖਾਲੀ ਕਰਕੇ ਕਿੱਥੇ ਜਾ ਰਹੇ ਹੋ?
ਹਾਂਜੀ, ਠੀਕ ਹੈ ਜੀ, ਰੋਡ ਤੇ ਜਾਵਾਂਗੇ ਜੀ, ਕਿੱਥੇ ਜਾਵਾਂਗੇ?
ਖਾਲੀ ਕਰਕੇ ਕਿੱਥੇ ਜਾ ਰਹੇ ਹੋ ਤੁਸੀਂ ਹੁਣ? ਤੇ ਕਿਹੜਾ ਏਰੀਆ ਕਿਹੜਾ ਪੈ ਜਾਂਦਾ ਪ੍ਰੋਪਰ?
ਇਹ ਵਾਰਡ ਨੰਬਰ ਬਾਰਾਂ, ਸੈਲੀ ਰੋਡ, ਜ਼ੋਨ ਪਾਰਕ ਹੋਟਲ ਦੇ ਬੈਕ ਸਾਈਡ।